ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਵਲੌਗ, ਅਸੀਂ ਚੱਲੇ ਹਾਂ ਜੀ gurdwara adisar ਬਰਨਾਲਾ, ਧੌਲਾ ਹੰਡਿਆਇਆ। ਆਪ ਜੀ ਨੇ ਸੁਣਿਆ ਹੋਵੇਗਾ YouTube ਤੇ, ਬਹੁਤ ਮਸ਼ਹੂਰ ਗੁਰਦੁਆਰਾ ਵਾ, ਨੌਵੇਂ ਪਾਤਸ਼ਾਹ ਦਾ ਗੁਰਦੁਆਰਾ ਵਾ ਤੇ ਅਸੀਂ ਦਰਸ਼ਨਾਂ ਲਈ ਜਾ ਰਹੇ ਹਾਂ। ਐਤਵਾਰ ਨੂੰ ਕਹਿੰਦੇ ਉੱਥੇ ਬਹੁਤ ਜ਼ਿਆਦਾ ਰਸ਼ ਹੁੰਦਾ, ਭੀੜ ਹੁੰਦੀ, ਸੰਗਤ ਦਾ ਇਕੱਠ ਹੁੰਦਾ। ਇਸ ਕਰਕੇ ਅਸੀਂ ਸੋਮਵਾਰ, ਅਸੀਂ ਕਿਹਾ ਚਲੋ ਅੱਜ ਚੱਲਦੇ ਹਾਂ ਨਾ। ਸਾਡੇ ਤੋਂ ਕੋਈ 150 ਕਿਲੋਮੀਟਰ ਦਾ ਪੈਂਡਾ ਪੈ ਗਿਆ ਵਾ। ਆ ਗਿਆ ਜੀ ਲੁਹਾਰੇ ਵਾਲਾ ਚੌਂਕ, ਮੋਗੇ ਵਾਲਾ ਚੌਂਕ, ਲੁਹਾਰਾ ਚੌਂਕ। ਇੱਥੋਂ ਬਰਨਾਲਾ ਰੋਡ ਆ ਪੈ ਗਿਆ, ਬਰਨਾਲਾ ਰੋਡ। ਤੇ ਹੁਣ ਇੱਥੋਂ ਸਿੱਧੇ ਆ ਪਹੁੰਚ ਗਏ ਆਪਾਂ gurdwara adisar ਦੇ ਮੇਨ ਗੇਟ ਦੇ ਅੰਦਰ। ਵੈਸੇ ਅਸੀਂ ਆਏ ਪਹਿਲੀ ਵਾਰੀ ਹਾਂ, ਪਰ YouTube ਤੇ ਅਸੀਂ ਸਾਰਾ ਰਸਤਾ ਦੇਖ ਲਿਆ ਸੀਗਾ। ਇੰਟਰੋਡਕਸ਼ਨ ਕਰਵਾ ਰਹੇ ਸੀਗੇ ਗੁਰਦੁਆਰੇ ਦੀ, ਅਸੀਂ ਸਾਰੇ ਰਾਹ ਦੇਖ ਲਏ ਸੀਗੇ। ਤੇ ਓਪਰਾ ਏਰੀਆ ਤੇ ਓਪਰੇ ਰਾਹ ਹਨਾ, ਜਦੋਂ ਪਹਿਲੀ ਵਾਰ ਆਪਾਂ ਗਏ ਹੋਈਏ, ਪਰ ਬਹੁਤ ਸੋਹਣੇ ਰੋਡ, ਬਹੁਤ ਸੋਹਣੇ ਬਣੇ ਹੋਏ। ਆ ਗਿਆ ਜੀ ਮੇਨ ਗੁਰਦੁਆਰਾ, gurdwara adisar, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ। ਇੱਥੋਂ ਦਾ ਇਤਿਹਾਸ ਸਿਰਫ ਇੰਨਾ ਕੁ ਆ ਮੈਨੂੰ ਲੱਗਦਾ ਕਿ ਜੇ ਨੌਵੇਂ ਪਾਤਸ਼ਾਹ ਜੀ ਦਾ ਘੋੜਾ ਜਿਹੜਾ ਸੀਗਾ ਉਹ ਅੜ ਗਿਆ ਸੀ, ਤੰਬਾਕੂ ਦਾ ਖੇਤ ਸੀਗਾ ਤੇ ਘੋੜਾ ਅੱਗੇ ਨਹੀਂ ਸੀ ਜਾ ਰਿਹਾ, ਤੇ ਫਿਰ ਇੱਥੋਂ ਦਾ ਨਾਂ ਗੁਰਦੁਆਰਾ ਅੜੀਸਰ ਪੈ ਗਿਆ। ਹੁਣ ਕੋਈ ਵੀ ਕਿਸੇ ਦਾ ਵੀ ਕੰਮ ਅੜਿਆ ਹੋਵੇ ਤੇ ਇੱਥੇ ਉਹ ਅੜੀ ਨਿਕਲ ਜਾਂਦੀ ਆ। ਤੇ ਇੱਥੇ ਚੜ੍ਹਦੇ ਆ ਚੜ੍ਹਾਵੇ ਦੇ ਤੌਰ ਤੇ ਮਠਿਆਈ ਦਾ ਡੱਬਾ ਚੜ੍ਹਦਾ ਆ। ਮੈਂ ਗੁਰਦੁਆਰੇ ਐਂਟਰ ਹੋ ਗਈ ਆ, ਪਰ ਮੈਂ ਡਰਦੀ ਨੇ ਕੈਮਰਾ ਔਨ ਕੀਤਾ। ਮੈਂ ਕਿਹਾ ਕਈ ਵਾਰੀ ਉਹ ਮਨਾ ਕਰ ਦਿੰਦੇ ਹੁੰਦੇ ਆ ਨਾ, ਇਸ ਕਰਕੇ ਡਰਦੀ ਡਰਦੀ ਨੇ ਥੋੜ੍ਹਾ ਜਿਹਾ ਬਣਾਇਆ। ਤੇ ਸਤਿਗੁਰਾਂ ਨੂੰ ਨਤਮਸਤਕ ਹੋ ਕੇ ਬਹੁਤ ਆਨੰਦ ਆਇਆ, ਬਹੁਤ ਮਨ ਸ਼ਾਂਤ ਹੋਇਆ, ਕਿਉਂਕਿ ਨੌਵੀਂ ਪਾਤਸ਼ਾਹੀ ਦਾ ਤੇਗ, ਗੁਰੂ ਤੇਗ ਬਹਾਦਰ ਜੀ ਦਾ ਤੇਗ ਔਰ ਭਗਤੀ ਔਰ ਵੈਰਾਗ ਤਾਂ ਆਪਾਂ ਨੂੰ ਪਤਾ ਸਾਰਿਆਂ ਨੂੰ ਕਿ ਕਿੰਨਾ ਹੁੰਦਾ, ਤੇ ਆਪੇ ਉਸ ਜਗ੍ਹਾ ਤੇ ਸ਼ਾਂਤੀ ਆਉਣੀ ਆ। ਜੇ ਆਉਂਦੇ ਆਉਂਦੇ ਅਸੀਂ ਉੱਥੋਂ ਵਾਪਸ ਆ ਗਏ। ਆਉਂਦੇ ਆਉਂਦੇ ਇੱਕ ਗੁੜ ਦਾ ਵੇਲਣਾ ਲੱਗਾ ਹੋਇਆ ਸੀ ਤੇ ਅਸੀਂ ਅੰਦਰ ਜਾ ਕੇ ਵੇਖਿਆ ਵੀ ਗੁੜ ਕਿੱਦਾਂ ਬਣਦਾ ਆ। ਸਾਰੇ ਗੁੜ ਸਾਰੇ ਤਰ੍ਹਾਂ ਦੇ ਚੈੱਕ ਕੀਤੇ ਤੇ ਅਸੀਂ ਗਰਮ ਗਰਮ ਗੁੜ ਖਾਧਾ ਆ। ਕਈ ਤਰ੍ਹਾਂ ਦੇ ਗੁੜ ਬਣ ਰਹੇ ਸੀਗੇ, ਆਵੇ ਵਿੱਚ ਮੂੰਗਫਲੀ ਵਗੈਰਾ ਪਾ ਕੇ ਹਨਾ, ਕਈ ਤਰ੍ਹਾਂ ਦਾ ਗੁੜ ਬਣ ਰਿਹਾ ਸੀ ਤੇ ਅਸੀਂ ਲਾਈਵ ਦੇਖਿਆ ਵੀ ਕਿੱਦਾਂ ਬਣਦਾ ਆ। ਤੇ ਉਧਰ ਕਮਾਦ ਵੀ ਇਹਨਾਂ ਦਾ ਲੱਗਾ ਹੋਇਆ ਤੇ ਸਿੱਧਾ ਹੀ ਕਮਾਦ ਤੋਂ ਇੱਧਰ ਸਿੱਧਾ ਹੀ ਰੋਹ ਨਿਕਲ ਨਿਕਲ ਕੇ ਤੇ ਸਿੱਧਾ ਗੁੜ ਬਣ ਰਿਹਾ ਵਾ। ਤੇ ਲਾਈਵ ਦੇਖਿਆ, ਬਹੁਤ ਵਧੀਆ ਲੱਗਾ। ਤੇ ਉਹਨਾਂ ਨੇ ਸਾਨੂੰ ਗਰਮ ਗਰਮ ਗੁੜ ਖਾਣ ਲਈ ਦਿੱਤਾ, ਜਿਹੜਾ ਕਿ ਬਹੁਤ ਨਜ਼ਾਰੇਦਾਰ ਸੀ। ਇੰਨੇ ਕੁ ਨਜ਼ਾਰੇ ਅਸੀਂ ਦੇਖ ਦੇਖ ਕੇ ਤੇ ਫਿਰ ਅਸੀਂ ਵਾਪਸ ਘਰਾਂ ਨੂੰ ਪਰਤੇ। ਤੇ ਜੇ ਤੁਹਾਨੂੰ ਵਲੌਗ ਅੱਛਾ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ। Thank.